ਸਾਡੀ ਭੈਣ ਪਾਲਜੀਤ ਕੌਰ ਬਹੁਤ ਸਨਮਾਨ ਆਪਣੇ ਜੱਥੇ ਸਮੇਤ ਬਾਬੇ ਦਰਬਾਰ ਤੇ ਪਹੁੰਚੇ। ਅਸੀਂ ਧੰਨਵਾਦ ਕਰਦੇ ਹਾਂ। ਨਿੱਕੀ ਜਿਹਾ ਬਹੁਤ ਬਹੁਤ ਧੰਨਵਾਦ ਭੈਣ ਪਾਲਜੀਤ ਕੌਰ ਦੇ ਧਰਤੀ ਜਥੇ ਦਾ। ਬੜਾ ਸਤਿਕਾਰ ਜਥੇ ਆ ਕੇ ਮਾਣ। ਬਾਬਾ ਜੱਸੀ ਜੀ, ਆਪਣਾ ਸਨਮਾਨ ਲੈ ਆਇਓ। ਬੇਨਤੀ ਪ੍ਰਧਾਨ ਲਾਲੀ ਵੱਲੋਂ ਆਪਣਾ ਸਨਮਾਨ ਤੇ ਲੈ ਕੇ ਫਿਰ ਆਪਣੀ ਕਿਰਪਾ ਕਰਦੇ ਹੋ। ਤੇਰੇ ਦਰ ਆ ਕੇ ਕਰਾਂ ਅਰਦਾਸ, ਆਪ ਮੇਰੀ ਆਸ ਤੇਰੇ ਦਰ ਆ ਕੇ ਕਰਾਂ ਅਰਦਾਸ ਮੈਂ, ਪੂਰੀ ਕਰਨੀ ਹੈ ਬਾਬਾ ਮੇਰੀ ਆਸ, ਪੂਰੀ ਕਰਨੀ ਹੈ ਬਾਬਾ ਮੇਰੀ ਆਸ, ਤੈਨੂੰ ਵਾਹੁੰਦਿਆਂ ਜੋੜੀਆਂ। ਤੇਰਾ ਸਹਾਰਾ ਵਿਸ਼ਵਕਰਮਾ ਜੀ ਦਾ, ਹੋਈ ਸਿਰ ਢਾਇਆ ਢੇਰੀਆਂ। ਇੱਕ ਤੱਕਿਆ ਸਹਾਰਾ ਤੇਰੇ ਨਾਮ ਦਾ ਬਾਬਾ ਜੀ, ਹੋਈ ਸਿਰ ਢਾਇਆ ਢੇਰੀਆਂ।
ਜੋ ਵੀ ਚੱਲ ਕੇ ਦੁਆਰੇ ਤੇਰੇ ਆਉਂਦਾ ਬਾਬਾ, ਉਹਦੀ ਆਸ ਪੂਰੀ ਕਰਦਾ। ਰੱਖੀਂ ਚਰਨਾਂ ਦੇ ਨਾਲ ਬਾਬਾ, ਜੋੜ ਕੇ ਸਵਾਲੀ ਰਹੂੰ ਤੇਰੇ ਦਰ ਦਾ। ਰੱਖੀਂ ਚਰਨਾਂ ਦੇ ਨਾਲ ਬਾਬਾ, ਜੋੜ ਕੇ ਸਵਾਲੀ ਰਹੂੰ ਤੇਰੇ ਦਰ ਦਾ। ਸਾਰੀ ਦੁਨੀਆ ਦੇ ਦਰ ਸਾਡੇ ਆ ਗਿਆ, ਮੈਂ ਦੁਨੀਆ ਦੇ ਦਰ ਸਾਡੇ ਆ ਗਿਆ, ਭੁੱਲਾਂ ਕੀਤੀਆਂ ਬਥੇਰੀਆਂ। ਇੱਕ ਤੱਕਿਆ ਸਹਾਰਾ ਵਿਸ਼ਵਕਰਮਾ ਦਾ, ਹੋਰ ਸਭ ਢਾਹਾਂ ਢੇਰੀਆਂ। ਇੱਕ ਤੱਕਿਆ ਸਹਾਰਾ ਤੇਰੇ ਨਾਮ ਦਾ ਬਾਬਾ ਜੀ, ਹੋਰ ਸਭ ਢਾਹਾਂ ਢੇਰੀਆਂ। ਜੋ ਵੀ ਚੱਲ ਕੇ ਦੁਆਰੇ ਤੇਰੇ ਆਉਂਦਾ ਹੈ, ਤੂੰ ਉਹਦੀ ਆਸ ਪੂਰੀ ਕਰਦਾ। ਰੱਖੀਂ ਚਰਨਾਂ ਦੇ ਨਾਲ ਬਾਬਾ, ਜੋੜ ਕੇ ਸਵਾਲੀ ਰਹੂੰ ਤੇਰੇ ਦਰ ਦਾ। ਜੋ ਵੀ ਚੱਲ ਕੇ ਦੁਆਰੇ ਤੇਰੇ ਆਉਂਦਾ ਹੈ, ਤੂੰ ਉਹਦੀ ਆਸ ਪੂਰੀ ਕਰਦਾ। ਰੱਖੀਂ ਚਰਨਾਂ ਦੇ ਨਾਲ ਬਾਬਾ, ਜੋੜ ਕੇ ਸਵਾਲੀ ਰਹੂੰ ਤੇਰੇ ਦਰ ਦਾ। ਰੱਖੀਂ ਚਰਨਾਂ ਦੇ ਨਾਲ ਬਾਬਾ, ਜੋੜ ਕੇ ਸਵਾਲੀ ਰਹੂੰ ਤੇਰੇ ਦਰ ਦਾ। ਸਾਰੀ ਦੁਨੀਆ ਦੇ ਦਰ ਸਾਡੇ ਆ ਗਿਆ, ਮੈਂ ਦੁਨੀਆ ਦੇ ਦਰ ਸਾਡੇ ਆ ਗਿਆ, ਭੁੱਲਾਂ ਕੀਤੀਆਂ ਬਥੇਰੀਆਂ। ਇੱਕ ਤੱਕਿਆ ਸਹਾਰਾ ਤੇਰੇ ਨਾਮ ਦਾ ਬਾਬਾ ਜੀ, ਹੋਰ ਸਭ ਢਾਹਾਂ ਢੇਰੀਆਂ। ਇੱਕ ਤੱਕਿਆ ਸਹਾਰਾ ਤੇਰੇ ਨਾਮ ਦਾ, ਹੋਰ ਸਭ ਢਾਹਾਂ ਢੇਰੀਆਂ। ਅਰਦਾਸ ਕਰਾਂ, ਅਰਦਾਸ ਕਰਾਂ, ਅਰਦਾਸ ਕਰਾਂ ਮੇਰੇ ਪ੍ਰੀਤਮਾ ਜੀਓ, ਅਰਦਾਸ ਕਰਾਂ, ਮੈਂ ਕਰਾਂ, ਹਰ ਸਾਸ ਕਰਾਂ ਮੇਰੇ ਪ੍ਰੀਤਮਾ ਜੀਓ, ਦਾਤਾ ਤੂੰ ਦਿਸਣਹਾਰਾ। ਹਾਂ, ਦਾਤਾ ਤੂੰ ਦਿਸਣਹਾਰਾ, ਹਰ ਸਭਨਾ ਪਾਰੀ ਉਤਾਰਾ, ਮੇਰੇ ਪ੍ਰੀਤਮਾ ਜੀਓ, ਹਰਿ ਲਾਜ ਕਰਾਂ, ਮੈਂ ਹਰ ਸਾਸ ਕਰਾਂ, ਹਰ ਸਾਸ ਕਰਾਂ ਮੇਰੇ ਪ੍ਰੀਤਮਾ ਜੀਓ। ਹਰ ਬਣ ਕੇ ਭਿਖਾਰੀ ਤੇਰੇ ਦਰ ਦਾ ਮੈਂ ਸਦਾ ਤੇਰੇ ਗੁਣ ਗਾਊਂਗਾ। ਅੱਜ ਤੂੰ ਰਹਿਮਤ ਕਰੇ ਵਿਸ਼ਵਕਰਮਾ ਜੀ ਰਵਾਨਾ, ਮੈਂ ਵੀ ਤਰ ਜਾਊਂਗਾ। ਹਰ ਬਣ ਕੇ ਭਿਖਾਰੀ ਤੇਰੇ ਦਰ ਦਾ ਮੈਂ ਸਦਾ ਤੇਰੇ ਗੁਣ ਗਾਊਂਗਾ। ਜੇ ਤੂੰ ਰਹਿਮਤ ਕਰੇ ਮੇਰੇ ਬਾਬਾ ਜੀ ਰਮਾਣਾ, ਮੈਂ ਵੀ ਤਰ ਜਾਊਂਗਾ। ਰਹਿਮਤ ਕਰੇ ਮੇਰੇ ਬਾਬਾ ਜੀ ਰਮਾਣਾ, ਮੈਂ ਵੀ ਤਰ ਜਾਊਂਗਾ। ਹਾਂ, ਨਿਤ ਦਰਸ਼ਨਾਂ ਵੀਰ ਖੋਲ ਕੇ, ਨਿਤ ਦਰਸ਼ਨਾਂ ਵੀਰ ਖੋਲ ਕੇ, ਕੂੜੇ ਵਗਣ ਹਨੇਰੀਆਂ। ਆ ਇੱਕ ਤੱਕਿਆ ਸਹਾਰਾ ਵਿਸ਼ਵਕਰਮਾ ਜੀ ਦਾ, ਮੈਂ ਹੋਰ ਸਭ ਢਾਹਾਂ ਢੇਰੀਆਂ। ਆ ਇੱਕ ਤੱਕਿਆ ਸਹਾਰਾ ਮੇਰੇ ਲਾਲ ਦਾ ਬਾਬਾ ਜੀ, ਮੈਂ ਹੋਰ ਸਭ ਢਾਹਾਂ ਢੇਰੀਆਂ। ਤੇਰਾ ਹਰ ਪਲ ਨਾਮ ਧਿਆਵਾਂ। ਤੇਰਾ ਹਰ ਪਲ ਨਾਮ ਧਿਆਵਾਂ, ਬਾਬਾ ਮੇਰੇ ਉੱਤੇ ਰਹਿਮ ਕਰ ਦੇ। ਆ ਭਵ ਸਾਗਰ ਚ ਪਾਰ ਹੋ ਕੇ ਦੇ ਕੇ ਬਾਬਾ ਤੇਰੀ ਮਿਹਰਬਾਨ ਕਰ ਦੇ। ਭਵ ਸਾਗਰ ਚ ਪਾਰ ਹੋ ਕੇ ਦੇ ਕੇ ਬਾਬਾ ਤੇਰੀ ਮਿਹਰਬਾਨ ਕਰ ਦੇ। ਹੋ ਮਰਦ ਭਿਖਾਰੀ ਵਾਲਾ ਹੱਥ ਜੋੜ ਆਖਦਾ, ਗੁਰਦੇਵ ਸਿੰਘ ਲਾਲੀ ਤੂੰ ਆਖਦਾ, ਪੂਰੇ ਜਾਣ ਆਸਾਂ ਮੇਰੀਆਂ। ਇੱਕ ਲੱਗਿਆ ਸਹਾਰਾ ਤੇਰੇ ਬਾਬਾ ਜੀ ਦਾ, ਆ ਹੋਰ ਸਭ ਢਾਹਾਂ ਢੇਰੀਆਂ। ਆ ਇੱਕ ਲੱਗਿਆ ਸਹਾਰਾ ਤੇਰੇ ਨਾਮ ਦਾ, ਆ ਹੋਰ ਸਭ ਢਾਹਾਂ ਢੇਰੀਆਂ। ਆ ਹੋਰ ਸਭ ਢਾਹਾਂ ਢੇਰੀਆਂ। ਆ ਹੋਰ ਸਭ ਢਾਹਾਂ ਢੇਰੀਆਂ।
ਅੰਧਾਰੀ ਤਾਰੇ ਉਹ ਭੰਨ ਹੰਕਾਰ ਗਿਆ। ਬਾਣੀ ਜਪਦੇ ਸਤਿਗੁਰ ਨਾਨਕ ਕੇ ਸਤ ਕਰਤਾਰ ਕਿਹਾ, ਉਹ ਸਤ ਕਰਤਾਰ ਕਿਹਾ। ਤੇਰੀ ਦਿੱਤੀ ਤੂੰ ਪਿਤਾ ਤਾਂ ਇੱਕੋ ਥਾਂ ਤੇ ਚੱਲ ਰਹੀ, ਜੋ ਤੂੰ ਗੱਲ ਕਹੀ ਉਹ ਗੱਲ ਅਮਲੇ ਨੇ ਮੰਨ ਲਈ। ਤੇਰੀ ਦਿੱਤੀ ਤੂੰ ਪਿਤਾ ਤਾਂ ਇੱਕੋ ਥਾਂ ਤੇ ਚੱਲ ਰਹੀ, ਜੋ ਤੂੰ ਗੱਲ ਕਹੀ ਉਹ ਗੱਲ ਅਮਲੇ ਨੇ ਮੰਨ ਲਈ। ਕੀਤੀ ਮਿਹਰ ਮੇਰੇ ਤੇ ਦਾਤਾ, ਤੂੰ ਜੱਟ ਨੂੰ ਵੀ ਤਾਰ ਗਿਆ। ਬਾਣੀ ਜਪਦੇ ਸਤਿਗੁਰ ਨਾਨਕ ਕੇ ਸਤ ਕਰਤਾਰ ਕਿਹਾ, ਉਹ ਸਤ ਕਰਤਾਰ ਕਿਹਾ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਬਾਬਾ ਵਿਸ਼ਵਕਰਮਾ ਜੀ ਮਹਾਰਾਜ, ਜਿਨ੍ਹਾਂ ਦੇ ਅੱਜ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਇਹ ਸਮਾਗਮ ਕਰਵਾਏ ਜਾ ਰਹੇ ਨੇ। ਸੋ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਆਓ ਇੱਕ ਚੀਜ਼ ਕਹਿ ਕੇ ਖਿਮਾ ਦੇ ਜਾਚਕ ਹੋ ਜਾਵਾਂਗੇ। ਪਿਆਰ ਵਾਲੇ ਜਿਹੜੇ ਹੁੰਦੇ ਨੇ ਨਾ, ਪਿਆਰ ਵਾਲੇ, ਉਹ ਫਿਰ ਗੁਰੂ ਪਿਆਰੇ ਜਿਹੜੇ ਗੁਰੂ ਦੇ ਪਿਆਰ ਦੇ ਵਿੱਚ ਭਿੱਜੇ ਹੁੰਦੇ ਨੇ, ਉਹ ਪਿੱਛੇ ਨਹੀਂ ਹਟਦੇ ਹੁੰਦੇ। ਜਿੰਨੀ ਮਰਜ਼ੀ ਆਫਤ ਆ ਜਾਵੇ ਉਹਨਾਂ ਤੇ, ਕਦੇ ਨਹੀਂ ਪਿੱਛੇ ਹਟਦੇ ਗੁਰੂ ਤੋਂ। ਆ ਜਗਦੇਵ ਸਿੰਘ ਜੀ ਲਾਲੀ ਜੀ, ਦੇਖੋ, ਮੈਨੂੰ ਵੀ ਕਈ ਸਾਲ ਹੋ ਗਏ ਹਾਜ਼ਰੀ ਭਰਦਿਆਂ ਨੂੰ, ਇਸ ਆਉਂਦਿਆਂ ਨੂੰ। ਉਸ ਤੋਂ ਪਹਿਲਾਂ ਵੀ, ਪਹਿਲਾਂ ਦੇ ਇਸ ਸੇਵਾ ਨਿਭਾਉਂਦੇ ਆ ਰਹੇ ਨੇ। ਸੁਣਦੇ ਹਾਂ ਕਿ ਬੜੇ ਬਹੁਤ ਹੀ ਵਧੀਆ ਸੁਭਾਅ ਦੇ, ਨਿੱਘੇ ਸੁਭਾਅ ਦੇ ਮਾਲਕ ਨੇ। ਧੰਨਵਾਦ ਹੈ, ਕਿਉਂਕਿ ਨਿੱਘੇ ਸੁਭਾਅ ਵਾਲਾ ਹੀ ਇਹ ਸੇਵਾ ਕਰ ਸਕਦਾ ਹੈ, ਨਹੀਂ ਤਾਂ ਸੇਵਾ ਕਰ ਨਹੀਂ ਸਕਦਾ। ਸੋ
ਆ ਜਾਓ ਜੀ, ਆਓ ਫਿਰ।
ਇੱਕ ਸ਼ਾਟ ਮਾਰਦੀ ਫੋਟੋ।
ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਵਿਸ਼ਵਕਰਮਾ ਜੀ ਦਾ ਜੋ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਘੁਡਾਣੀ ਨਗਰ, ਕੀ ਮੈਸੇਜ ਆ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਬਾਬਾ ਵਿਸ਼ਵਕਰਮਾ ਮਹਾਰਾਜ ਦੀ ਜੈ। ਇਹ ਸਾਰੇ ਇਲਾਕਾ ਨਿਵਾਸੀਆਂ ਦੇ ਅਤੇ ਦੇਸ਼ ਵਿਦੇਸ਼ ਵਿੱਚ ਬੈਠੇ ਸੰਗਤ ਦੇ ਸਹਿਯੋਗ ਨਾਲ ਬਾਬਾ ਵਿਸ਼ਵਕਰਮਾ ਜੀਆਂ ਦਾ 30ਵਾਂ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਜੀ ਅਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਸਿਰੇ ਚੜ੍ਹਦਾ ਅਤੇ ਅਸੀਂ ਹਰ ਇੱਕ ਸੰਗਤ ਦੇ ਕੋਲ ਜਾਂਦੇ ਹਾਂ, ਸਾਡਾ ਬਹੁਤ ਸਤਿਕਾਰ ਹੁੰਦਾ ਅਤੇ ਸੰਗਤ ਦਾ ਆਈ ਦਾ ਅਸੀਂ ਸਤਿਕਾਰ ਕਰਦੇ ਹਾਂ। ਇਸ ਕਰਕੇ ਸਰਦਾਰ ਜਗਦੇਵ ਸਿੰਘ ਬੋਪਾਰਾਏ ਜੀ, ਸਵਾਮੀ ਵਿਦਿਆਗਿਰੀ ਜੀ ਅਤੇ ਭੁਪਿੰਦਰ ਸਿੰਘ ਚੀਮਾ, ਮਨਜਿੰਦਰ ਸਿੰਘ ਗਿਆਸਪੁਰਾ ਅਤੇ ਹੋਰ ਸਾਡੇ ਜਿਵੇਂ ਗੁਰਪ੍ਰੀਤ ਸਿੰਘ ਲਾਪਰਾਂ, ਹਨੀ ਸਰਪੰਚ ਅਤੇ ਗੁਰਿੰਦਰ ਸਿੰਘ ਸਰਪੰਚ, ਲਖਵੀਰ ਸਿੰਘ ਲੱਖਾ, ਇਹ ਸਾਰੇ ਹਾਜ਼ਰੀ ਲਵਾ ਕੇ ਜਾਂਦੇ ਨੇ ਅਤੇ ਸਾਨੂੰ ਸੰਗਤ ਦੀ ਲੋੜ ਆ। ਸੰਗਤ ਤੋਂ ਬਿਨਾਂ ਕੋਈ ਵੀ ਕਾਰਜ ਨਹੀਂ ਸਿਰੇ ਚੜ੍ਹਦਾ। ਅਸੀਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਹ ਪ੍ਰੋਗਰਾਮ ਜਾਰੀ ਰੱਖਣਾ ਅਤੇ ਹਰ ਸਾਲ ਮਨਾਇਆ ਜਾਊਗਾ। ਦੀਵਾਲੀ ਤੋਂ ਦੂਏ ਦਿਨ ਬਾਬਾ ਵਿਸ਼ਵਕਰਮਾ ਜੀਆਂ ਦਾ ਜਨਮ ਦਿਨ ਹੈਗਾ ਅਤੇ ਹੁੰਦਾ। ਤੇ ਦੇਸ਼ ਵਿਦੇਸ਼ ਸੰਗਤਾਂ ਨੂੰ ਅਸੀਂ ਇਹੀ ਸੰਦੇਸ਼ ਦਿੰਦੇ ਹਾਂ ਕਿ ਸਾਡੇ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਵਿੱਚ ਆ ਕੇ ਆਸ਼ੀਰਵਾਦ ਪ੍ਰਾਪਤ ਕਰਨ ਅਤੇ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਕਿ ਇੱਥੇ ਹਰ ਸਾਲ ਪਹੁੰਚਿਆ ਕਰਨ ਅਤੇ ਬਾਬਾ ਵਿਸ਼ਵਕਰਮਾ ਜੀਆਂ ਦਾ ਜੋ ਵੀ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਰਾ ਸੰਗਤ ਜਾਣਦੀ ਹੈ, ਕਿਉਂਕਿ ਮੈਂ ਕੋਈ ਵੱਡੇ ਤੌਰ 'ਤੇ ਕੋਈ ਗੱਲ ਨਹੀਂ ਕਹਿ ਸਕਦਾ। ਸੰਗਤ ਨੂੰ ਸਭ ਨੂੰ ਪਤਾ ਕਿ ਜੋ ਵੀ ਬਾਬਾ ਵਿਸ਼ਵਕਰਮਾ ਜੀਆਂ ਨੇ ਸਾਜਿਆ ਸਭ ਨੂੰ ਪਤਾ, ਬੱਚੇ ਤੋਂ ਲੈ ਕੇ ਸਾਰਿਆਂ ਇਨਸਾਨਾਂ ਨੂੰ ਸੂਝਵਾਨ ਨੇ, ਹੁਣ ਅੱਗੇ ਵਾਂਗੂ ਕੋਈ ਦੱਸਣ ਦੀ ਲੋੜ ਨਹੀਂ। ਇੰਨਾ ਕੁ ਕਹਿੰਦਾ ਹੋਇਆ ਮੈਂ ਦੇਸ਼ ਵਿਦੇਸ਼ ਦੇ ਵਿੱਚ ਬੈਠੀ ਸਾਧ ਸੰਗਤ ਨੂੰ ਆਪਣੇ ਕਮੇਟੀ ਬਾਬਾ ਵਿਸ਼ਵਕਰਮਾ ਜੀਆਂ ਦੀ ਅਤੇ ਸਾਡੇ ਨਗਰ ਘੁਡਾਣੀ ਕਲਾਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਬੋਲੋ ਬਾਬਾ ਵਿਸ਼ਵਕਰਮਾ ਦੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਬਹੁਤ ਵੱਡੀ ਗਿਣਤੀ ਹੈ ਜੀ ਆਪਣੇ ਆਪਾਂ ਦੇਖ ਰਹੇ ਸੀ ਅੱਜ, ਤੇ ਕਿੰਨੀ ਦੂਰੋਂ ਦੂਰੋਂ ਸੰਗਤ ਜਿਹੜੀ ਹੈ ਜੀ ਅੱਜ ਨਤਮਸਤਕ ਹੋਈ ਹੈ ਜੀ, ਕੀ ਕਹਿਣਾ?
ਸੰਗਤ ਜੀ ਲੁਧਿਆਣਾ ਜੀ, ਖੰਨਾ, ਗੋਬਿੰਦਗੜ੍ਹ ਤੇ ਦੋਰਾਹਾ, ਪਾਇਲ ਤੇ ਆਲੇ ਦੁਆਲੇ ਦੇ ਸਾਰੇ ਜਿੰਨੇ ਵੀ ਪਿੰਡ ਨੇ, ਨੰਡਾ, ਬਵਾਣੀ, ਭੱਠਣਾ ਅਤੇ ਘਲੂਟੀ ਤੇ ਦੋਰਾਹੇ ਤੋਂ ਵੀ ਸਾਡੇ ਵੀਰ ਜੀ ਜਗਜੀਤ ਸਿੰਘ ਜੀ ਸਪੈਸ਼ਲ ਤੌਰ 'ਤੇ ਇਹਨਾਂ ਨੂੰ ਮੈਂ ਕਹਿ ਕੇ ਆਇਆ ਸੀ, ਇਹ ਬਾਬਾ ਜੀਆਂ ਦੇ ਬਹੁਤ ਮੁੱਖ ਸੇਵਾਦਾਰ ਨੇ। ਗੁਰੂ ਨਾਨਕ ਗੁਰਦੁਆਰਾ ਸਾਹਿਬ ਦੇ ਮੇਨ ਨੇ, ਇਹਨਾਂ ਨੂੰ ਵੀ ਮੈਂ ਬੇਨਤੀ ਕੀਤੀ, ਇਹ ਵੀ ਸਾਡੇ ਹਾਜ਼ਰੀ ਲਵਾਈ। ਤੇ ਜਿੰਨੀ ਵੀ ਸੰਗਤ ਕੋਲ ਜਾਂਦੇ ਹਾਂ ਅਸੀਂ, ਕੋਈ ਵੀ ਸੰਗਤ ਦਾ ਨਹੀਂ ਰਿਹਾ ਹੁਣ। ਤੇ ਜਿੰਨੇ ਥਾਵੇਂ ਅਸੀਂ ਕਾਰਡ ਪਹੁੰਚਦੇ ਕਰਦੇ ਹਾਂ, ਕਿਉਂਕਿ ਇੱਕ ਮਹੀਨਾ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ ਜੀ, ਤੇ ਸਾਰੀ ਸੰਗਤ ਦੇ ਕੋਲ ਜਾ ਕੇ ਬੇਨਤੀ ਕਰਕੇ ਬਾਬਾ ਜੀਆਂ ਦੇ ਕਹੀਦਾ ਵੀ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਤੁਸੀਂ ਸਾਡੇ ਵਿਸ਼ਵਕਰਮਾ ਮੰਦਿਰ ਵਿੱਚ ਪਹੁੰਚੋ। ਅਸੀਂ ਆਪਣੇ ਬੰਨਿਓ ਤੇ ਸਾਡੀ ਵਿਸ਼ਵਕਰਮਾ ਮੰਦਿਰ ਕਮੇਟੀ ਬੰਨਿਓ ਤੇ ਸਾਡੇ ਨਗਰ ਘੁਡਾਣੀ ਕਲਾ ਬੰਨਿਓ ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।